Hello friends, ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ ਜੀ। ਬਾਬਾ ਫ਼ਰੀਦ ਜੀ ਦੀ ਪਵਿੱਤਰ ਧਰਤੀ ਫਰੀਦਕੋਟ ਤੋਂ ਮੈਂ Anupinder Kaur ਅੱਜ ਵਲੌਗ ਪਾਰਟ ਦੋ ਬਾਬਾ ਫ਼ਰੀਦ ਜੀ ਸ਼ੁਰੂ ਕਰਨ ਜਾ ਰਹੀ ਹਾਂ। ਅੱਜ ਆਪਾਂ ਦਰਸ਼ਨ ਕਰਾਂਗੇ ਜਿੱਥੇ ਬਾਬਾ ਜੀ ਨੇ ਲੱਕੜ ਨਾਲ ਹੱਥ ਪੂੰਝੇ ਸਨ। ਉਹ ਲੱਕੜ, ਦਰਖਤ ਅਤੇ ਪਵਿੱਤਰ ਸਥਾਨ ਦੇ ਦਰਸ਼ਨ ਕਰਾਂਗੇ, ਜਿਸ ਨੂੰ ਕਿ ਤੁਸੀਂ ਟਿੱਲਾ ਬਾਬਾ ਸ਼ੇਖ ਫ਼ਰੀਦ ਜੀ ਦੇ ਨਾਮ ਨਾਲ ਜਾਣਦੇ ਹੋ। ਇਹ ਉਹ ਮਹਾਨ ਸਥਾਨ ਹੈ ਜਿੱਥੇ ਬਾਬਾ ਜੀ ਦੇ ਸਿਰ ਤੋਂ ਮਿੱਟੀ ਨਾਲ ਭਰੀ ਟੋਕਰੀ ਇੱਕ ਫੁੱਟ ਉੱਚੀ ਰਹਿੰਦੀ ਸੀ। ਇਹ ਉਹ ਸਥਾਨ ਹੈ ਜਿੱਥੇ ਰਾਜਾ ਮੁਕਾਲਸੀ ਨੇ ਬਾਬਾ ਜੀ ਤੋਂ ਮਾਫੀ ਮੰਗੀ। ਇਹ ਉਹ ਸਥਾਨ ਹੈ ਜਿੱਥੇ ਇਸ ਨਗਰ ਦਾ ਨਾਮ ਮੈਕਲੋਹਰ ਨਗਰ ਤੋਂ ਫਰੀਦਕੋਟ ਪਿਆ। ਬਹੁਤ ਮਹਾਨ ਇਤਿਹਾਸ ਹੈ ਟਿੱਲਾ ਬਾਬਾ ਫ਼ਰੀਦ ਜੀ ਦਾ। ਆਓ ਕਰਦੇ ਹਾਂ ਦਰਸ਼ਨ ਟਿੱਲਾ ਸਾਹਿਬ ਬਾਬਾ ਫ਼ਰੀਦ ਜੀ ਦੇ। ਵਾਹਿਗੁਰੂ ਜੀ, ਮੈਂ ਗੋਦੜੀ ਸਾਹਿਬ ਦੇ ਦਰਸ਼ਨ ਕਰਕੇ ਚੱਲ ਪਈ ਆਪਣੀ ਅਗਲੀ ਮੰਜ਼ਿਲ ਟਿੱਲਾ ਬਾਬਾ ਫ਼ਰੀਦ ਵੱਲ। ਉਹੀ ਆਟੋ ਵਾਲਾ ਭਾਈ ਲੈ ਆਇਆ, ਰੁਕ ਗਿਆ ਸੀ, ਕਹਿੰਦਾ ਮੈਂ ਬੈਠ ਜਾਣਾ, ਤੁਸੀਂ ਦਰਸ਼ਨ ਕਰ ਲਓ। ਚੰਗਾ ਬੰਦਾ ਸੀ, ਪੰਜਾਹ ਰੁਪਏ ਵਿੱਚ ਦੋਵੇਂ ਜਗ੍ਹਾ ਦੇ ਦਰਸ਼ਨ ਕਰਵਾ ਦਿੱਤੇ। ਬਾਬਾ ਜੀ ਦਾ ਪੂਰਾ ਨਾਮ ਹੈ ਫ਼ਰੀਦਉਦੀਨ ਮਸੂਦ ਗੰਜਸ਼ਕਰ। ਆਮ ਤੌਰ 'ਤੇ ਬਾਬਾ ਫ਼ਰੀਦ ਜਾਂ ਸ਼ੇਖ ਫ਼ਰੀਦ ਵਜੋਂ ਜਾਣਿਆ ਜਾਂਦਾ ਹੈ, ਜੋ ਕਿ ਮੱਧ ਯੁੱਗ ਅਤੇ ਇਸਲਾਮੀ ਸੁਨਹਿਰੀ ਯੁੱਗ ਦੇ ਸਭ ਤੋਂ ਸਤਿਕਾਰਤ ਮੁਸਲਮਾਨ ਰਹੱਸਵਾਦੀ ਕਵੀਆਂ ਵਿੱਚੋਂ ਇੱਕ ਰਹੇ ਹਨ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਣੜੇ ਗਿਰੇਵਾਨ ਮੈਂ ਸਿਰ ਨੀਵਾਂ ਕਰ ਵੇਖ।
ਪਹਿਲਾਂ ਮੈਂ ਰਾਸਤੇ ਵਿੱਚ ਆਉਂਦਾ ਫਰੀਦਕੋਟ ਵਾਲਾ ਕਿਲ੍ਹਾ ਬਾਹਰੋਂ ਰੁਕ ਕੇ ਦੇਖਿਆ। ਟਿੱਲਾ ਸਾਹਿਬ ਦੇ ਨਜ਼ਦੀਕ ਸੀ, ਕੁਝ ਕਰਮਾਂ ਦੀ ਦੂਰੀ ਤੇ। ਰਾਸਤੇ ਵਿੱਚ ਰੰਗ ਬਰੰਗੇ ਸਮਾਨ ਦੀਆਂ ਬਹੁਤ ਸਟਾਲਾਂ ਲੱਗੀਆਂ ਸਨ। ਮੱਥਾ ਟੇਕਣ ਦਾ ਜ਼ਰੂਰਤ ਦਾ ਸਭ ਸਮਾਨ ਇੱਥੋਂ ਮਿਲ ਜਾਂਦਾ ਹੈ। ਗੁਰਦੁਆਰਾ ਸਾਹਿਬ ਦੇ ਨਾਲ ਹੀ ਕੰਧ ਸਾਂਝੀ ਹੈ ਬਾਬਾ ਸ਼ੇਖ ਫਰੀਦ ਜੀ ਦੀ ਮਸਜਿਦ ਦੀ। ਮਸਜਿਦ ਵਿੱਚ ਮੱਥਾ ਟੇਕਣ ਵਾਲਾ ਸਾਰਾ ਸਮਾਨ ਮਿਲ ਜਾਂਦਾ ਹੈ। ਗੋਦੜੀ ਸਾਹਿਬ ਨਾਲੋਂ ਟਿੱਲਾ ਸਾਹਿਬ ਸੰਗਤਾਂ ਦਾ ਇਕੱਠ ਵੱਧ ਸੀ। ਵੇਖ ਫਰੀਦਾ ਮਿੱਟੀ ਖੁੱਲ੍ਹੀ, ਮਿੱਟੀ ਉੱਤੇ ਮਿੱਟੀ ਡੁੱਲ੍ਹੀ, ਮਿੱਟੀ ਹੱਸੇ ਮਿੱਟੀ ਰੋਵੇ, ਅੰਤ ਮਿੱਟੀ ਦਾ ਮਿੱਟੀ ਹੋਵੇ। ਨਾ ਕਰ ਬੰਦਿਆ ਮੇਰੀ ਮੇਰੀ, ਨਾ ਏ ਬੰਦਿਆ ਤੇਰੀ ਨਾ ਏ ਮੇਰੀ। ਚਾਰ ਦਿਨਾਂ ਦਾ ਮੇਲਾ ਦੁਨੀਆ, ਫਿਰ ਮਿੱਟੀ ਦੀ ਬਣ ਗਈ ਢੇਰੀ। ਨਾ ਕਰ ਇੱਥੇ ਹੇਰਾ ਫੇਰੀ, ਮਿੱਟੀ ਨਾਲ ਨਾ ਧੋਖਾ ਕਰ ਤੂੰ, ਤੂੰ ਵੀ ਮਿੱਟੀ ਮੈਂ ਵੀ ਮਿੱਟੀ, ਜਾਤ ਪਾਤ ਦੀ ਗੱਲ ਨਾ ਕਰ ਤੂੰ, ਜਾਤ ਵੀ ਮਿੱਟੀ ਪਾਤ ਵੀ ਮਿੱਟੀ, ਜਾਤ ਸਿਰਫ ਖੁਦਾ ਦੀ ਉੱਚੀ, ਬਾਕੀ ਸਭ ਕੁਝ ਮਿੱਟੀ ਮਿੱਟੀ। ਬਾਰ੍ਹਵੀਂ ਸਦੀ ਵਿੱਚ ਮਕਲੋਹਰ ਨਗਰ ਦੇ ਰਾਜਾ ਨੇ ਬਹੁਤ ਜ਼ੋਰ ਲਾਇਆ ਕਿ ਇਹ ਨਗਰ ਵਧੇ ਅਤੇ ਵਪਾਰਿਕ ਕੇਂਦਰ ਬਣੇ। ਭੱਟੀ ਰਾਜਾ ਮੁਕਾਲਸੀ ਨੇ ਕਸੂਰ ਅਤੇ ਕੋਟ ਈਸੇ ਖਾਂ ਤੋਂ ਵੀ ਕਾਰੀਗਰਾਂ ਅਤੇ ਵਪਾਰੀਆਂ ਨੂੰ ਇੱਥੇ ਬੁਲਾਇਆ, ਪਰ ਫਿਰ ਵੀ ਇਹ ਸ਼ਹਿਰ ਆਬਾਦ ਨਹੀਂ ਹੋਇਆ, ਕਿਉਂਕਿ ਸਤਲੁਜ ਤੋਂ ਪਾਰ ਤੋਂ ਲੁਟੇਰੇ ਆ ਕੇ ਲੁੱਟਾਂ ਕਰਦੇ ਰਹਿੰਦੇ ਸਨ। ਬਾਰ੍ਹਵੀਂ ਸਦੀ ਵਿੱਚ ਬਾਬਾ ਫਰੀਦ ਜੀ ਦਾ ਨਾਮ ਵੀ ਇਸ ਖਿੱਤੇ ਵਿੱਚ ਮਸ਼ਹੂਰ ਹੋਣ ਲੱਗਾ ਸੀ। ਜਦੋਂ ਬਾਬਾ ਜੀ ਦਿੱਲੀ ਤੋਂ ਪਾਕਪਟਨ ਪਾਕਿਸਤਾਨ ਜਾ ਰਹੇ ਸਨ ਤਾਂ ਗੋਦੜੀ ਸਾਹਿਬ ਵਾਲੀ ਜਗ੍ਹਾ ਤੇ ਰੁਕੇ ਸਨ।
ਸਾਥੀਆਂ ਦੇ ਖਾਣ ਲਈ ਰਸਦ ਲੈਣ ਲਈ ਬਾਬਾ ਜੀ ਮਕਲੋਹਰ ਨਗਰ ਆਏ ਤਾਂ ਇੱਥੇ ਇੱਕ ਕੌਤਕ ਵਰਤਿਆ ਸੀ। ਰਾਜੇ ਦੇ ਸਿਪਾਹੀਆਂ ਨੇ ਬਾਬਾ ਫ਼ਰੀਦ ਜੀ ਨੂੰ ਜਬਰੀ ਫੜ ਕੇ ਕੰਮ ਤੇ ਲਾ ਦਿੱਤਾ, ਕਿਉਂਕਿ ਉਸ ਸਮੇਂ ਕਿਲ੍ਹੇ ਦੀ ਉਸਾਰੀ ਚੱਲ ਰਹੀ ਸੀ। ਉਸ ਸਮੇਂ ਇੱਕ ਕੌਤਕ ਵਰਤਿਆ, ਗਾਰੇ ਦੀ ਭਰੀ ਟੋਕਰੀ ਬਾਬਾ ਜੀ ਦੇ ਸਿਰ ਤੋਂ ਸਵਾ ਹੱਥ ਉੱਤੇ ਹਵਾ ਵਿੱਚ ਤੈਰ ਰਹੀ ਸੀ। ਜਦੋਂ ਸਿਪਾਹੀਆਂ ਨੇ ਇਹ ਗੱਲ ਰਾਜੇ ਨੂੰ ਦੱਸੀ ਤਾਂ ਰਾਜਾ ਆਪ ਚੱਲ ਕੇ ਬਾਬਾ ਜੀ ਕੋਲ ਆਇਆ ਅਤੇ ਪੁੱਛਿਆ, ਤੁਸੀਂ ਕੌਣ ਹੋ? ਤਾਂ ਬਾਬਾ ਜੀ ਨੇ ਕਿਹਾ, ਮੈਂ ਫ਼ਰੀਦ ਹਾਂ। ਇਹ ਸੁਣ ਕੇ ਰਾਜੇ ਨੇ ਝੁਕ ਕੇ ਮਾਫੀ ਮੰਗੀ ਅਤੇ ਬਾਬਾ ਜੀ ਨਾਲ ਵਾਰਤਾਲਾਪ ਕਰਦੇ ਇਸ ਨਗਰ ਦੀਆਂ ਪਰੇਸ਼ਾਨੀਆਂ ਬਾਰੇ ਦੱਸਿਆ। ਰਾਜੇ ਨੇ ਦੱਸਿਆ ਕਿ ਬਹੁਤ ਕੋਸ਼ਿਸ਼ ਦੇ ਬਾਵਜੂਦ ਇਹ ਨਗਰ ਵੱਧ ਨਹੀਂ ਰਿਹਾ, ਵਿਕਾਸ ਨਹੀਂ ਕਰ ਰਿਹਾ। ਤਾਂ ਬਾਬਾ ਜੀ ਨੇ ਕਿਹਾ, ਬਾਹਰੋਂ ਖੈਰ ਅੰਦਰੋਂ ਦਹਿਰ, ਮਤਲਬ ਕਿ ਬਾਹਰੋਂ ਸੁੰਦਰ ਅਤੇ ਅੰਦਰੋਂ ਢਹਿ ਢੇਰੀ। ਬਾਬਾ ਜੀ ਨੇ ਕਿਹਾ, ਇਹ ਨਗਰ ਦਾ ਨਾਮ ਬਦਲ ਦਿਓ। ਇਹ ਘਟਨਾ ਬਾਰਾਂ ਸੌ ਪੰਦਰਾਂ ਈਸਵੀ ਦੀ ਹੈ। ਇਹ ਉੱਤਰ ਭਾਰਤ ਦਾ ਸਭ ਤੋਂ ਪੁਰਾਣਾ ਸ਼ਹਿਰ ਹੈ। ਉਸ ਦਿਨ ਤੋਂ ਬਾਅਦ ਇਹ ਨਗਰ ਦਾ ਨਾਮ ਫਰੀਦਕੋਟ ਪੈ ਗਿਆ। ਹੁਣ ਮੈਂ ਗੁਰੂ ਘਰ ਵਿੱਚ ਐਂਟਰੀ ਕੀਤੀ, ਬੂਟ ਜਮ੍ਹਾਂ ਕਰਵਾਏ ਅਤੇ ਹੱਥ ਧੋ ਕੇ ਚੱਲ ਪਈ ਦਰਸ਼ਨ ਕਰਨ। ਸਭ ਤੋਂ ਪਹਿਲਾਂ ਦੋ ਰਾਸਤੇ ਹਨ, ਬੀਬੀਆਂ ਲਈ ਵੱਖਰਾ, ਮਰਦਾਂ ਲਈ ਵੱਖਰਾ। ਪਹਿਲਾਂ ਦਰਸ਼ਨ ਹੁੰਦੇ ਨੇ ਉਸ ਪਵਿੱਤਰ ਦਰਖਤ ਦੇ ਜਿਸ ਨਾਲ ਬਾਬਾ ਜੀ ਨੇ ਹੱਥ ਪੂੰਝੇ ਸਨ, ਕਿਉਂਕਿ ਰਾਜੇ ਨੂੰ ਜਦੋਂ ਪਤਾ ਲੱਗਿਆ ਕਿ ਉਸ ਨੇ ਬਹੁਤ ਵੱਡੀ ਭੁੱਲ ਕੀਤੀ ਹੈ, ਜਬਰੀ ਬਾਬਾ ਜੀ ਤੋਂ ਕੰਮ ਕਰਵਾਇਆ ਹੈ, ਤਾਂ ਰਾਜੇ ਨੇ ਬਾਬਾ ਜੀ ਨੂੰ ਮੱਥਾ ਟੇਕ ਕੇ ਮਾਫੀ ਮੰਗੀ। ਬਾਬਾ ਜੀ ਨੇ ਇਸ ਦਰਖਤ ਨਾਲ ਹੱਥ ਪੂੰਝੇ ਸਨ। ਬਾਅਦ ਵਿੱਚ ਰਾਜੇ ਨੇ ਦਰਖਤ ਦਾ ਓਨਾ ਹਿੱਸਾ ਕਟਵਾ ਕੇ ਸਾਂਭ ਕੇ ਰੱਖ ਲਿਆ ਜਿੱਥੇ ਬਾਬਾ ਜੀ ਨੇ ਹੱਥ ਲਾਏ ਸਨ। ਦਰਖਤ ਦੇ ਨਾਲ ਹੀ ਬਾਬਾ ਜੀ ਦੇ ਚਿਰਾਗ ਜਲ ਰਹੇ ਹਨ। ਹਿੰਦੂ, ਮੁਸਲਮ, ਸਿੱਖ, ਈਸਾਈ ਸਭ ਧਰਮਾਂ ਦੇ ਲੋਕ ਬਹੁਤ ਜ਼ਿਆਦਾ ਸ਼ਰਧਾ ਨਾਲ ਮੱਥਾ ਟੇਕਦੇ ਹਨ।
ਹੁਣ ਚੱਲਦੇ ਹਾਂ ਅੰਦਰ, ਪਵਿੱਤਰ ਲੱਕੜ ਦੇ ਦਰਸ਼ਨ ਕਰਦੇ ਹਾਂ ਜੋ ਕਿ ਸਾਂਭ ਕੇ ਰੱਖੀ ਹੋਈ ਹੈ। ਇਹ ਸਥਾਨ ਬਹੁਤ ਸੋਹਣਾ ਬਣਿਆ ਹੋਇਆ ਹੈ। ਸ਼ੀਸ਼ਿਆਂ ਦੀ ਬਹੁਤ ਸੋਹਣੀ ਕਾਰੀਗਰੀ ਕੀਤੀ ਹੋਈ ਹੈ। ਧੰਨ ਧੰਨ ਬਾਬਾ ਫ਼ਰੀਦ ਜੀ। ਸ਼ਰਧਾ ਨਾਲ ਮੱਥਾ ਟੇਕਿਆ ਅਤੇ ਮਿਸ਼ਰੀ ਸ਼ੱਕਰ ਦਾ ਪ੍ਰਸ਼ਾਦ ਲਿਆ। ਬਾਬਾ ਜੀ ਨੂੰ ਗੰਜ ਸ਼ੱਕਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਸੀ, ਕਿਉਂਕਿ ਇੱਕ ਤਾਂ ਉਹਨਾਂ ਦੀ ਬਾਣੀ ਸ਼ੱਕਰ ਵਾਂਗ ਮਿੱਠੀ ਹੈ, ਦੂਜੀ ਗੱਲ ਇਹ ਹੈ ਕਿ ਬਾਬਾ ਜੀ ਜਦੋਂ ਨਿੱਕੇ ਸਨ ਤਾਂ ਬਾਬਾ ਜੀ ਦੇ ਮਾਤਾ ਜੀ ਉਹਨਾਂ ਨੂੰ ਹਜ਼ੂਰ ਅੱਲਾ ਪਾਕ ਦਾ ਨਾਮ ਸਿਮਰਨ ਕਰਨ ਲਈ ਕਹਿੰਦੇ ਸਨ ਅਤੇ ਬਦਲੇ ਵਿੱਚ ਬਾਬਾ ਜੀ ਨੂੰ ਸ਼ੱਕਰ ਦੀ ਪੁੜੀ ਮਿਲਦੀ ਸੀ, ਜੋ ਕਿ ਮਾਤਾ ਜੀ ਉਹਨਾਂ ਦੇ ਸਿਰਹਾਣੇ ਹੇਠਾਂ ਰੱਖ ਦਿੰਦੇ ਸੀ। ਇੱਕ ਦਿਨ ਜਦੋਂ ਮਾਤਾ ਜੀ ਸ਼ੱਕਰ ਦੀ ਪੁੜੀ ਸਿਰਹਾਣੇ ਰੱਖਣਾ ਭੁੱਲ ਗਏ ਤਾਂ ਮਾਤਾ ਜੀ ਨੇ ਸੋਚਿਆ, ਅੱਜ ਫ਼ਰੀਦ ਜੀ ਨੂੰ ਪੁੜੀ ਨਹੀਂ ਮਿਲੀ ਤਾਂ ਫ਼ਰੀਦ ਜੀ ਦਾ ਵਿਸ਼ਵਾਸ ਟੁੱਟ ਜਾਵੇਗਾ। ਪਰ ਜਦੋਂ ਮਾਤਾ ਜੀ ਨੇ ਵੇਖਿਆ ਕਿ ਬਾਬਾ ਜੀ ਨੇ ਨਮਾਜ਼ ਪੜ੍ਹਨ ਤੋਂ ਬਾਅਦ ਸਿਰਹਾਣਿਓਂ ਪੁੜੀ ਚੱਕ ਲਈ ਤਾਂ ਉਹ ਵੀ ਕੌਤਕ ਦੇਖ ਕੇ ਹੈਰਾਨ ਹੋਏ। ਇਸ ਕਰਕੇ ਫ਼ਰੀਦ ਜੀ ਨੂੰ ਗੰਜ ਸ਼ੱਕਰ ਵੀ ਆਖਿਆ ਜਾਂਦਾ ਹੈ। ਅੱਜ ਸ਼ਰਧਾਲੂ ਇੱਥੇ ਆ ਕੇ ਉਸ ਟਾਹਣ ਦੇ ਅੱਗੇ ਨਤਮਸਤਕ ਹੁੰਦੇ ਹਨ। ਕੰਬਲੀ ਸੜੀ ਫਕੀਰ ਦੀ ਹੱਸਿਆ ਤਾੜੀ ਮਾਰ, ਅਖੇ ਇਹ ਵੀ ਲਹਿ ਗਿਆ ਮੋਢਿਆਂ ਉੱਤੋਂ ਭਾਰ। ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਬਾਰ ਹਾਲ। ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਿਆ ਅਤੇ ਜਪਜੀ ਸਾਹਿਬ ਦਾ ਪਾਠ ਕੀਤਾ। ਸ਼ਾਂਤੀ ਮਿਲੀ, ਆਨੰਦ ਮਿਲਿਆ। ਬਾਬਾ ਜੀ ਦੀ ਜਗ੍ਹਾ ਦੇ ਦਰਸ਼ਨ ਕੀਤੇ। ਆਪਣੇ ਆਪ ਨੂੰ ਕਰਮਾਂ ਵਾਲੀ ਸਮਝ ਰਹੀ ਹਾਂ, ਭਾਗਾਂ ਵਾਲੀ ਸਮਝ ਰਹੀ ਹਾਂ, ਜੋ ਇਸ ਪਵਿੱਤਰ ਸਥਾਨ ਦੇ ਦਰਸ਼ਨ ਦੀਦਾਰੇ ਹੋਏ।
ਹੁਣ ਭੁੱਖ ਬਹੁਤ ਲੱਗੀ ਆ, ਚੱਲਦੇ ਹਾਂ ਲੰਗਰ ਛਕਣ। ਬਾਬੇ ਨਾਨਕ ਦਾ ਵੀਹ ਰੁਪਏ ਦਾ ਲਗਾਇਆ ਲੰਗਰ ਅੱਜ ਵੀ ਉਸੇ ਤਰ੍ਹਾਂ ਚੱਲ ਰਿਹਾ ਹੈ। ਬਰਤਨ ਲੈ ਕੇ ਬੈਠ ਗਈ, ਲੰਗਰ ਛਕ ਕੇ ਚਾਹ ਪੀ ਲਈ ਅਤੇ ਚੱਲ ਪਈ ਘਰ ਨੂੰ, ਬਠਿੰਡੇ ਵੱਲ ਨੂੰ। ਰਾਸਤੇ ਵਿੱਚ ਫਰੀਦਕੋਟ ਦਾ ਕਿਲ੍ਹਾ ਵੇਖਿਆ, ਫਰੀਦਕੋਟ ਦੀ ਰਾਣੀ ਦਾ ਮਹਿਲ ਦੇਖਿਆ, ਫਰੀਦਕੋਟ ਸ਼ਹਿਰ ਵੇਖਿਆ, ਕਿੰਨਾ ਪੁਰਾਣਾ ਨਗਰ ਹੈ। ਫਰੀਦਕੋਟ ਦੇ ਮੱਧ ਤੋਂ ਅਤੇ ਕਿਲ੍ਹੇ ਕੋਲ ਸਥਿਤ ਗੁਰਦੁਆਰਾ ਟਿੱਲਾ ਬਾਬਾ ਫਰੀਦ ਸਾਹਿਬ ਤੋਂ ਮੈਂ Anupinder Kaur ਤੁਹਾਡਾ ਮੇਰੇ ਇਸ ਵਲੌਗ ਨੂੰ ਦੇਸ਼ ਵਿਦੇਸ਼ ਵਿੱਚ ਵੇਖਣ ਲਈ ਧੰਨਵਾਦ ਕਰਦੀ ਹਾਂ। ਮੇਰੀਆਂ ਮਿਹਨਤ ਨਾਲ ਬਣਾਈਆਂ ਹੋਰ ਜਾਣਕਾਰੀ ਭਰਪੂਰ ਵੀਡੀਓ ਦੇਖਣ ਲਈ ਬਣੇ ਰਹਿਣਾ ਮੇਰੇ ਇਸ ਚੈਨਲ ਨਾਲ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ ਜੀ।